Maharashtra ਦੇ ਵਿੱਚ ਸ਼ਿਵ ਸੈਨਾ ਆਗੂ ਨੂੰ ਲੈਣ ਜਾ ਰਿਹਾ ਹੈਲੀਕਾਪਟਰ ਕ੍ਰੈਸ਼, ਹਾਦਸੇ ਦੀ ਵੀਡੀਓ ਵੀ ਆਈ ਸਾਹਮਣੇ, ਪਾਇਲਟ ਸੁਰੱਖਿਅਤ। ਦਿੱਲੀ ਦੇ ਰੋਹਿਣੀ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਐਨਕਾਊਂਟਰ, ਪੁਲਿਸ ਨੇ 3 ਮਾਮਲਿਆਂ 'ਚ ਵਾਂਟਡ ਫੈਜ਼ਾਨ ਨੂੰ ਕੀਤਾ ਗ੍ਰਿਫਤਾਰ। ਜਵਾਬੀ ਫਾਇਰਿੰਗ ਦੇ ਵਿੱਚ ਮੁਲਜ਼ਮ ਦੇ ਪੈਰ ਦੇ ਵਿੱਚ ਵੱਜੀ ਗੋਲੀ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਇਸ ਸਪੈਸ਼ਲ ਬੁਲੇਟਿਨ ਦੇ ਨਾਲ। ਅਸੀਂ ਤੁਹਾਨੂੰ ਰੋਜ਼ਾਨਾ ਇਸ ਬੁਲੇਟਿਨ ਦੇ ਵਿੱਚ ਪੰਜਾਬ ਦੇ ਨਾਲ, ਦੇਸ਼ ਦੇ ਨਾਲ, ਸਿਆਸਤ ਦੇ ਨਾਲ ਜੁੜੇ ਕੁਝ ਅਹਿਮ ਤੇ ਰੋਚਕ ਤੱਥ ਦੱਸਦੇ ਹਾਂ। ਅੱਜ ਵੀ ਉਸ ਦੇ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ ਤੇ ਨਾਲ ਨਾਲ ਇਸ ਸਮੇਂ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦੀ ਹਲਚਲ ਹੈ ਤੇ ਜ਼ਿਕਰ ਅਸੀਂ ਉਸ ਦਾ ਵੀ ਕਰਾਂਗੇ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ, ਸਵੇਰ ਤੋਂ ਲੈ ਕੇ ਹੁਣ ਤੱਕ ਇੱਕ ਨਾਮ ਖੂਬ ਚਰਚਾ ਦੇ ਵਿੱਚ ਹੈ ਤੇ ਇੱਕ ਸੀਟ ਖੂਬ ਚਰਚਾ ਦੇ ਵਿੱਚ ਹੈ। ਨਾਮ ਹੈ ਰਾਹੁਲ ਗਾਂਧੀ, ਸੀਟ ਹੈ Rae Bareli. ਸੀਟ Rae Bareli ਤੋਂ ਰਾਹੁਲ ਗਾਂਧੀ ਚੋਣ ਲੜਨ ਜਾ ਰਹੇ ਨੇ, ਇਸ ਕਰਕੇ ਅੱਜ ਸ਼ੁਰੂਆਤ ਇਸ ਬੁਲੇਟਿਨ ਦੀ ਉੱਥੇ ਹੀ ਕਰਨ ਜਾ ਰਹੇ ਹਾਂ। Rae Bareli ਨਾਲ ਜੁੜੇ ਵੀ ਕੁਝ ਅਹਿਮ ਤੱਥ ਨੇ, ਉਹ ਤੁਹਾਡੇ ਤੱਕ ਪਹੁੰਚਾਵਾਂਗੇ। ਅਮੇਠੀ ਨਾਲ ਜੁੜੇ ਤੱਥ ਤੁਹਾਡੇ ਤੱਕ ਪਹੁੰਚਾਵਾਂਗੇ, ਪਰ ਸ਼ੁਰੂਆਤ ਇਸ ਵੱਡੀ ਖਬਰ ਦੇ ਨਾਲ ਕਰਨ ਜਾ ਰਹੇ ਹਾਂ। ਰਾਹੁਲ ਗਾਂਧੀ Rae Bareli ਤੋਂ ਆਪਣਾ ਚੋਣ ਪਰਚਾ ਭਰਨ ਜਾ ਰਹੇ ਨੇ ਔਰ ਕੁਝ ਹੀ ਪਲਾਂ ਦੇ ਵਿੱਚ, ਥੋੜੀ ਦੇਰ ਦੇ ਵਿੱਚ ਨਾਮਜ਼ਦਗੀ, ਸਾਡੇ ਕੋਲ ਬ੍ਰੇਕਿੰਗ ਆਏਗੀ, ਥੋੜੀ ਦੇਰ ਦੇ ਵਿੱਚ ਨਾਮਜ਼ਦਗੀ ਰਾਹੁਲ ਗਾਂਧੀ ਭਰਨਗੇ। ਥੋੜੀ ਦੇਰ ਦੇ ਵਿੱਚ ਨੋਮੀਨੇਸ਼ਨ ਦਾਖਲ ਕਰਨਗੇ ਰਾਹੁਲ ਗਾਂਧੀ। Rae Bareli ਤੋਂ ਪਹਿਲਾਂ ਸੋਨੀਆ ਗਾਂਧੀ ਚੋਣ ਮੈਦਾਨ ਦੇ ਵਿੱਚ ਉਤਰਦੇ ਸਨ। ਮੌਜੂਦਾ ਸਮੇਂ 'ਚ ਸੋਨੀਆ ਗਾਂਧੀ ਰਾਜ ਸਭਾ ਮੈਂਬਰ ਨੇ, ਰਾਜਸਥਾਨ ਤੋਂ ਰਾਜ ਸਭਾ ਮੈਂਬਰ ਦੇ ਤੌਰ ਦੇ ਉੱਤੇ ਪਾਰਲੀਮੈਂਟ ਪਹੁੰਚ ਚੁੱਕੇ ਨੇ। ਉੱਥੇ ਹੀ ਸਾਫ਼ ਹੋ ਚੁੱਕਿਆ ਸੀ ਕਿ Rae Bareli ਤੋਂ ਸੋਨੀਆ ਗਾਂਧੀ ਤਾਂ ਚੋਣ ਮੈਦਾਨ ਦੇ ਵਿੱਚ ਨਹੀਂ ਉਤਰਨਗੇ, ਪਰ ਸਵਾਲ ਇਹੀ ਸੀ ਕਿ Rae Bareli ਗਾਂਧੀ ਪਰਿਵਾਰ ਦੀ ਇੱਕ ਤਰੀਕੇ ਨਾਲ ਜੱਦੀ ਸੀਟ ਹੈ, ਤਾਂ ਫਿਰ ਉੱਥੋਂ ਕੌਣ ਚੋਣ ਮੈਦਾਨ ਦੇ ਵਿੱਚ ਉਤਰੇਗਾ। ਅਮੇਠੀ ਤੋਂ ਪਹਿਲਾਂ ਰਾਹੁਲ ਗਾਂਧੀ ਚੋਣ ਲੜਦੇ ਰਹੇ ਨੇ, ਇਸ ਵਾਰ ਵਾਇਨਾਡ ਤੋਂ ਵੀ ਲੜੇ ਨੇ। ਪਿਛਲੀ ਵਾਰ ਵਾਇਨਾਡ ਤੋਂ ਹੀ ਉਹ ਚੁਣੇ ਗਏ ਸੀ ਐਮਪੀ ਦੇ ਤੌਰ ਦੇ ਉੱਤੇ, ਤੇ ਇਸ ਵਾਰ ਰਾਹੁਲ ਗਾਂਧੀ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਨੇ ਵਾਇਨਾਡ ਤੋਂ ਵੀ ਤੇ ਨਾਲ ਹੀ Rae Bareli ਤੋਂ ਵੀ। KL Sharma ਹੈਗੇ ਨੇ, ਕਿਸ਼ੋਰੀ ਲਾਲ ਸ਼ਰਮਾ, ਜਿਨ੍ਹਾਂ ਨੂੰ ਉਤਾਰਿਆ ਗਿਆ ਚੋਣ ਮੈਦਾਨ ਦੇ ਵਿੱਚ ਅਮੇਠੀ ਲੋਕ ਸਭਾ ਸੀਟ ਤੋਂ। ਥੋੜੀ ਦੇਰ ਦੇ ਵਿੱਚ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਰਾਹੁਲ ਗਾਂਧੀ Rae Bareli ਪਹੁੰਚ ਰਹੇ ਨੇ। Rae Bareli ਤੋਂ ਉਹਨਾਂ ਨੇ ਆਪਣੀ ਨੋਮੀਨੇਸ਼ਨ ਫਾਈਲ ਕਰਨੀ ਹੈ। ਉਹਨਾਂ ਦੇ ਸਮਰਥਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ Congress ਦੇ ਸਭ ਤੋਂ ਅਹਿਮ ਚਿਹਰਿਆਂ ਦੇ ਵਿੱਚੋਂ ਇੱਕ ਚਿਹਰਾ ਰਾਹੁਲ ਗਾਂਧੀ, ਔਰ ਨੋਮੀਨੇਸ਼ਨ ਫਾਈਲ ਕਰ ਦਿੱਤੀ ਹੈ, ਉਸ ਦੀ ਤਸਵੀਰ ਵੀ ਆ ਗਈ ਹੈ। ਔਰ ਨੋਮੀਨੇਸ਼ਨ ਫਾਈਲ ਕਰਨ ਦੇ ਸਮੇਂ Congress ਦੇ ਵੱਡੇ ਆਗੂ ਨਾਲ ਤਸਵੀਰ ਦੇ ਵਿੱਚ ਨਜ਼ਰ ਆਏ ਨੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਔਰ ਮੱਲਿਕਾਰਜੁਨ ਖੜਗੇ ਔਰ ਰਾਬਰਟ ਵਾਡਰਾ ਤੁਹਾਨੂੰ ਨਜ਼ਰ ਆ ਰਹੇ ਨੇ। ਪੰਜ ਲੋਕ ਜਿਹੜੇ ਅੰਦਰ ਗਏ ਔਰ ਗਾਂਧੀ ਪਰਿਵਾਰ ਦੇ ਤੇ ਨਾਲ ਹੀ Congress ਦੇ ਜਿਹੜੇ ਕੌਮੀ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹ ਵੀ ਤਸਵੀਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਨੇ। ਤਸਵੀਰ ਜੇਕਰ ਅਸੀਂ ਲੈ ਕੇ ਆਈਏ ਸਕਰੀਨ ਦੇ ਉੱਤੇ ਤਾਂ ਨਾਲ ਨਾਲ ਤੁਹਾਨੂੰ ਅਮੇਠੀ, Rae Bareli ਦੋਵੇਂ ਜਿਹੜੀਆਂ ਸੀਟਾਂ ਨੇ ਉਹਨਾਂ ਦੇ ਕੁਝ ਅੰਕੜੇ ਤੁਹਾਡੇ ਤੱਕ ਪਹੁੰਚਾਵਾਂਗੇ ਔਰ ਤੁਹਾਨੂੰ ਦੱਸਾਂਗੇ ਕਿ ਕੀ ਕੁਝ ਇਹ ਖਾਸ ਹੈ, ਕਿਉਂ ਇਸ ਸਮੇਂ ਅਮੇਠੀ ਤੇ Rae Bareli ਦੇ ਉੱਤੇ ਖੂਬ ਗੱਲ ਹੋ ਰਹੀ ਹੈ, ਖੂਬ ਚਰਚਾ ਹੋ ਰਹੀ ਹੈ, ਤਾਂ ਉਸ ਦੀ ਵਜ੍ਹਾ ਕੀ ਹੈ ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਪਰ ਜਦੋਂ ਪਰਚਾ ਭਰਨ ਦੇ ਲਈ ਪਹੁੰਚੇ ਨੇ, ਉਸ ਦੀਆਂ ਤਸਵੀਰਾਂ ਸਾਡੇ ਤੱਕ ਆ ਚੁੱਕੀਆਂ ਨੇ ਔਰ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਰਾਹੁਲ ਗਾਂਧੀ ਨੇ ਆਪਣੀ ਨੋਮੀਨੇਸ਼ਨ Rae Bareli ਸੀਟ ਤੋਂ ਫਾਈਲ ਕਰ ਦਿੱਤੀ ਹੈ। ਸੋਨੀਆ ਗਾਂਧੀ ਉੱਥੇ ਪਹੁੰਚੇ ਜਦੋਂ ਨੋਮੀਨੇਸ਼ਨ ਫਾਈਲ ਕਰਨਾ ਸੀ, ਤਾਂ ਤਸਵੀਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ ਸੋਨੀਆ ਗਾਂਧੀ ਦੇ ਨਾਲ ਰਾਹੁਲ ਗਾਂਧੀ, ਜਿਨ੍ਹਾਂ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਹੈ। ਰਾਹੁਲ ਗਾਂਧੀ ਇਸ ਵਾਰ ਦੋ ਥਾਵਾਂ ਤੋਂ ਜਿਹੜੀ ਲੋਕ ਸਭਾ ਚੋਣ ਲੜ ਰਹੇ ਨੇ, ਇੱਕ ਹੈ Rae Bareli ਤੇ ਦੂਜੀ ਸੀਟ ਹੈ ਵਾਇਨਾਡ, ਕੇਰਲਾ ਦੀ ਵਾਇਨਾਡ ਸੀਟ ਤੋਂ। ਮੱਲਿਕਾਰਜੁਨ ਖੜਗੇ ਵੀ ਉੱਥੇ ਪਹੁੰਚੇ ਹੋਏ ਸੀ, ਕੌਮੀ ਪ੍ਰਧਾਨ ਜਿਹੜੇ Congress ਪਾਰਟੀ ਦੇ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਰਾਬਰਟ ਵਾਡਰਾ ਤੇ ਰਾਹੁਲ ਗਾਂਧੀ, ਜਿਨ੍ਹਾਂ ਨੇ ਆਪਣੇ ਨੋਮੀਨੇਸ਼ਨ ਨੂੰ ਫਾਈਲ ਕਰਨਾ ਸੀ। ਕਾਬਿਲੇ ਗੌਰ ਹੈ ਕਿ ਰਾਬਰਟ ਵਾਡਰਾ ਵੀ ਇਸ ਤੋਂ ਪਹਿਲਾਂ ਜਿਹੜੇ ਆਪਣੀ ਇੱਕ ਤਰੀਕੇ ਨਾਲ ਦਾਅਵੇਦਾਰੀ ਠੋਕਦੇ ਰਹੇ ਨੇ, ਪਰ ਉਹਨਾਂ ਨੂੰ ਟਿਕਟ ਪਾਰਟੀ ਨੇ ਨਹੀਂ ਦਿੱਤੀ। ਇਹ ਕਿਆਸ ਲਗਾਏ ਜਾ ਰਹੇ ਸੀ ਕਿ ਜਿਸ ਤਰੀਕੇ ਦੀਆਂ ਸਟੇਟਮੈਂਟ ਪਿਛਲੇ ਕੁਝ ਸਮੇਂ ਦੇ ਵਿੱਚ ਰਾਬਰਟ ਵਾਡਰਾ, ਪ੍ਰਿਯੰਕਾ ਗਾਂਧੀ ਦੇ ਪਤੀ ਨੇ, ਉਹਨਾਂ ਦੀਆਂ ਸਟੇਟਮੈਂਟ ਜਿਸ ਤਰੀਕੇ ਦੀਆਂ ਸਾਹਮਣੇ ਆਈਆਂ, ਉਸ ਸਮੇਂ ਕਿਆਸ ਲਗਾਏ ਜਾ ਰਹੇ ਸਨ ਕਿ ਰਾਬਰਟ ਵਾਡਰਾ ਕਿਤੇ ਨਾ ਕਿਤੇ ਜਿਹੜੇ ਚਾਹਵਾਨ ਨੇ ਕਿ ਉਹਨਾਂ ਨੂੰ Rae Bareli ਜਾਂ ਫਿਰ ਜਿਹੜੀ ਟਿਕਟ ਹੈ ਉਹ ਅਮੇਠੀ ਤੋਂ ਦੇ ਦਿੱਤੀ ਜਾਵੇ। ਤਾਂ ਜਿਹੜਾ ਅਸੀਂ ਤੁਹਾਨੂੰ ਪੂਰਾ ਅੰਕੜਾ ਦਿਖਾਵਾਂਗੇ ਥੋੜੀ ਦੇਰ ਦੇ ਵਿੱਚ ਅਮੇਠੀ ਤੇ Rae Bareli ਦਾ। ਰਾਹੁਲ ਗਾਂਧੀ ਉੱਥੇ ਪਹੁੰਚੇ, ਰਾਹੁਲ ਗਾਂਧੀ ਦੇ ਵੱਲੋਂ ਆਪਣੀ ਨੋਮੀਨੇਸ਼ਨ ਫਾਈਲ ਕਰ ਦਿੱਤੀ ਗਈ ਹੈ। ਉੱਥੇ ਦੀਆਂ ਤਸਵੀਰਾਂ ਉਸ ਸਮੇਂ ਦੀਆਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਰਾਹੁਲ ਗਾਂਧੀ ਇਸ ਸਮੇਂ Congress ਦਾ ਸਭ ਤੋਂ ਵੱਡਾ ਚਿਹਰਾ ਹੈ ਔਰ ਰਾਹੁਲ ਗਾਂਧੀ ਤੇ ਨਰਿੰਦਰ ਮੋਦੀ, ਪੂਰੇ ਦੇਸ਼ ਦੀ ਇਲੈਕਸ਼ਨ ਇਸ ਸਮੇਂ ਲੱਗ ਰਿਹਾ ਕਿ ਇਹ ਦੋ ਨਾਵਾਂ ਦੇ ਵਿਚਾਲੇ ਹੀ ਹੈ। ਇਸ ਵਾਰ ਰਾਹੁਲ ਗਾਂਧੀ ਦੋ ਸੀਟਾਂ ਤੋਂ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਨੇ। ਇੱਕ ਸੀਟ ਜਿੱਥੇ ਨੋਮੀਨੇਸ਼ਨ ਫਾਈਲ ਕਰ ਰਹੇ ਨੇ Rae Bareli, ਉੱਥੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਔਰ ਦੂਜੀ ਸੀਟ ਉਹਨਾਂ ਨੇ ਕੇਰਲਾ ਤੋਂ ਵਾਇਨਾਡ ਚੁਣੀ ਹੈ। ਹਾਲਾਂਕਿ ਇਸ ਵਾਰ ਅਮੇਠੀ ਤੋਂ ਨਹੀਂ ਲੜ ਰਹੇ ਨੇ ਰਾਹੁਲ ਗਾਂਧੀ, ਅਮੇਠੀ ਦੀ ਸੀਟ ਤੋਂ ਜਿੱਤਦੇ ਰਹੇ, ਪਰ ਜੇਕਰ ਅਸੀਂ ਜ਼ਿਕਰ ਕਰੀਏ ਤਾਂ 2019 ਦੇ ਵਿੱਚ ਸਮ੍ਰਿਤੀ ਇਰਾਨੀ ਉੱਥੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ। ਅਮੇਠੀ ਤੋਂ ਰਾਹੁਲ ਗਾਂਧੀ ਹਾਰ ਗਏ ਸੀ ਤੇ ਇਸ ਵਾਰ ਉਹਨਾਂ ਨੇ ਸੀਟ ਆਪਣੀ ਚੇਂਜ ਕਰ ਲਈ, ਅਮੇਠੀ ਦੀ ਥਾਂ ਉਹ Rae Bareli ਪਹੁੰਚ ਗਏ। Rae Bareli ਤੇ ਅਮੇਠੀ ਦੋਵੇਂ ਥਾਵਾਂ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ Congress ਦੇ ਵੱਲੋਂ ਕਿਸ ਨੂੰ ਉਮੀਦਵਾਰ ਬਣਾਇਆ ਜਾਂਦਾ, ਕਿਸ ਨੂੰ ਚੁਣਿਆ ਜਾਂਦਾ ਹੈ, ਤਾਂ ਚੁਣਿਆ ਗਿਆ ਇੱਕ ਪਾਸੇ Rae Bareli ਤੋਂ ਰਾਹੁਲ ਗਾਂਧੀ ਨੂੰ ਤੇ ਅਮੇਠੀ ਤੋਂ ਚੁਣਿਆ ਗਿਆ KL Sharma ਨੂੰ। ਤਾਂ ਅਮੇਠੀ ਇੱਕ ਵੱਡਾ ਨਾਮ ਹੈ, ਲੰਬੇ ਵੇਲੇ ਤੋਂ Congress ਦੇ ਪਰਿਵਾਰ ਦੇ ਬਹੁਤ ਨੇੜੇ KL Sharma ਰਹੇ ਨੇ ਔਰ ਜਦੋਂ ਉਹਨਾਂ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪ੍ਰਿਯੰਕਾ ਗਾਂਧੀ ਅੱਜ ਦਿਨ ਦੇ ਵਿੱਚ ਪਹੁੰਚੇ ਹੋਏ ਸੀ ਤਾਂ ਜ਼ਿਕਰ ਉਹ ਵੀ ਕਰਦੇ ਨਜ਼ਰ ਆਏ ਕਿ KL Sharma ਨੂੰ ਆਪਾਂ 35-40 ਸਾਲ ਤੋਂ ਇੱਥੇ ਦੇਖ ਰਹੇ ਹਾਂ, ਜਾਣਦੇ ਹਾਂ, ਪਰਿਵਾਰ ਦੇ ਨਾਲ ਜੁੜੇ ਹੋਏ ਨੇ। ਕਹਿ ਰਹੇ ਗਾਂਧੀ ਪਰਿਵਾਰ ਦਾ ਜਿਹੜਾ ਇਹ ਪੂਰਾ ਤੁਸੀਂ ਕਹਿ ਸਕਦੇ ਹੋ ਕਿ ਇੱਕ ਤਰੀਕੇ ਨਾਲ ਗੜ੍ਹ ਕਿਹਾ ਜਾਂਦਾ, ਪਰ 2019 ਦੇ ਵਿੱਚ ਇਹ ਗੜ੍ਹ ਤੋੜਨ ਦੇ ਵਿੱਚ ਸਮ੍ਰਿਤੀ ਇਰਾਨੀ ਕਿਤੇ ਨਾ ਕਿਤੇ ਕਾਮਯਾਬ ਰਹੇ ਸੀ। ਮੈਂ ਕੁਝ ਤੱਥ ਤੁਹਾਡੇ ਸਾਹਮਣੇ ਰੱਖ ਰਿਹਾ, ਉਹ ਵੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ। Rae Bareli ਸੀਟ ਤੇ ਜਿਹੜੀ ਦੂਜੀ ਸੀਟ ਹੈ ਅਮੇਠੀ, ਅਮੇਠੀ ਤੇ Rae Bareli ਦੋਵੇਂ ਸੀਟਾਂ ਦਾ ਅਸੀਂ ਹਾਲ ਤੁਹਾਡੇ ਸਾਹਮਣੇ ਮੈਂ ਲੈ ਕੇ ਆਵਾਂਗਾ ਕਿ ਕਿਸ ਤਰੀਕੇ ਨਾਲ ਜਿਹੜੇ ਅੰਕੜੇ ਨੇ Rae Bareli ਸੀਟ ਦੇ ਉੱਤੇ ਨਜ਼ਰ ਆ ਰਹੇ ਨੇ ਕਿ Rae Bareli ਦੇ ਵਿੱਚ ਕੀ ਕੁਝ ਸਮੀਕਰਨ ਹੁਣ ਤੱਕ ਰਹੇ ਨੇ ਔਰ ਇਸ ਦੇ ਨਾਲ ਨਾਲ ਤਸਵੀਰਾਂ ਤੁਹਾਡੇ ਸਾਹਮਣੇ ਪਹੁੰਚ ਰਹੀਆਂ ਨੇ। ਰਾਹੁਲ ਗਾਂਧੀ ਜਦੋਂ ਪਹੁੰਚੇ ਨੇ, ਇਨਫੈਕਟ ਸੋਨੀਆ ਗਾਂਧੀ ਸਭ ਤੋਂ ਪਹਿਲਾਂ ਨਿਕਲ ਕੇ ਸਾਹਮਣੇ ਆਏ। ਉਹ ਜਦੋਂ ਜਿਸ ਥਾਂ ਦੇ ਉੱਤੇ ਨੋਮੀਨੇਸ਼ਨ ਫਾਈਲ ਕਰਨੀ ਸੀ, ਸੋਨੀਆ ਗਾਂਧੀ ਪਹੁੰਚ ਗਏ, ਬਾਕੀ ਲੀਡਰ ਅਜੇ ਬਾਹਰ ਹੀ ਖੜੇ ਸੀ। ਸੋਨੀਆ ਗਾਂਧੀ ਨੇ ਅੰਦਰ ਆ ਕੇ ਇੰਤਜ਼ਾਰ ਕੀਤਾ। ਉਸ ਤੋਂ ਬਾਅਦ ਮੱਲਿਕਾਰਜੁਨ ਖੜਗੇ, ਪ੍ਰਿਯੰਕਾ ਗਾਂਧੀ ਸੋਨੀਆ ਗਾਂਧੀ ਤੋਂ ਪਹਿਲਾਂ ਹੀ ਪਹੁੰਚ ਗਏ ਸੀ। rahul gandhi ਤੇ ਰਾਬਰਟ ਵਾਡਰਾ ਪਹੁੰਚੇ। ਪੰਜ ਜਣੇ ਜਿਹੜੇ ਨਜ਼ਰ ਆਏ, Congress ਦੇ ਵੱਡੇ ਚਿਹਰੇ ਨਜ਼ਰ ਆਏ, ਉਹਨਾਂ ਦੇ ਵੱਲੋਂ ਆ ਕੇ ਉੱਥੇ ਨੋਮੀਨੇਸ਼ਨ ਫਾਈਲ ਕੀਤਾ ਗਿਆ ਔਰ ਨੋਮੀਨੇਸ਼ਨ ਫਾਈਲ ਕਰਨ ਦੀ ਇਹ ਤਸਵੀਰ ਵੀ ਹੈ। ਖੈਰ, ਇਹ ਪੂਰਾ ਇਲੈਕਸ਼ਨ ਜੋ ਇਸ ਸਮੇਂ ਦੇਸ਼ ਦੇ ਵਿੱਚ ਨਜ਼ਰ ਆ ਰਿਹਾ ਹੈ, rahul gandhi ਇੱਕ ਪਾਸੇ ਚਿਹਰੇ ਦੇ ਤੌਰ ਦੇ ਉੱਤੇ ਇੰਡੀਆ ਅਲਾਈਅੰਸ ਦੇ ਨਜ਼ਰ ਆ ਰਹੇ ਨੇ। ਬੇਸ਼ੱਕ ਇੰਡੀਆ ਅਲਾਈਅੰਸ ਜਿਹੜਾ ਇੰਡੀਆ ਬਲਾਕ ਬਣਿਆ, ਉਹਨਾਂ ਨੇ ਆਪਣਾ ਚਿਹਰਾ rahul gandhi ਨੂੰ ਐਲਾਨਿਆ ਨਹੀਂ, ਪਰ Congress ਦੇਖੋ ਇੰਡੀਆ ਗਠਜੋੜ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਹੈਗੀ ਹੈ, ਇਸ ਕਰਕੇ rahul gandhi ਨੂੰ ਉਸ ਦਾ ਪੂਰਾ ਚਿਹਰਾ ਮੰਨਿਆ ਜਾ ਰਿਹਾ ਹੈ। ਤੇ rahul gandhi ਦੀ nomination ਜਦੋਂ ਹੁੰਦੀ ਹੈ, rahul gandhi ਜਦੋਂ ਚੋਣ ਲੜਦੇ ਨੇ ਜਾਂ ਫਿਰ ਉੱਥੇ ਪਹੁੰਚਦੇ ਨੇ, ਗਾਂਧੀ ਪਰਿਵਾਰ ਦਾ ਆਪਣਾ ਇੱਕ ਰੁਤਬਾ ਦੇਸ਼ ਦੀ ਸਿਆਸਤ ਦੇ ਵਿੱਚ ਹੈ, ਤਾਂ ਇਸ ਕਰਕੇ ਖੂਬ ਚਰਚਾ ਦਾ ਵਿਸ਼ਾ ਰਹਿੰਦਾ ਹੈ। ਅਮੇਠੀ ਇਲੈਕਸ਼ਨ ਨਹੀਂ ਲੜ ਰਹੇ, ਬੀਜੇਪੀ ਨੂੰ ਮੌਕਾ ਮਿਲਿਆ, ਬੀਜੇਪੀ ਅਮੇਠੀ ਨੂੰ ਲੈ ਕੇ ਘੇਰ ਰਹੀ ਹੈ rahul gandhi ਨੂੰ, ਗਾਂਧੀ ਪਰਿਵਾਰ ਨੂੰ ਤੇ Congress ਨੂੰ। ਉਹ ਅੱਗੇ ਤੁਹਾਨੂੰ ਬਿਆਨ ਸੁਣਵਾਵਾਂਗੇ, ਪਰ ਉਹ ਤਸਵੀਰਾਂ ਤੁਸੀਂ ਪਹਿਲਾਂ ਦੇਖੋ। rahul gandhi ਜਦੋਂ ਨੋਮੀਨੇਸ਼ਨ ਆਪਣੀ ਫਾਈਲ ਕੀਤੀ ਹੈ, ਉਸ ਸਮੇਂ ਦੀਆਂ ਤਸਵੀਰਾਂ ਨੇ। ਇਹ ਤਾਂ ਇੱਕ ਸਾਡੇ ਕੋਲ ਜਿਹੜੀ ਸਭ ਤੋਂ ਪਹਿਲਾਂ ਇਮੇਜ ਆਈ ਸੀ, ਇੱਕ ਸਟਿਲ ਸ਼ਾਟ ਆਇਆ ਸੀ, ਇੱਕ ਫੋਟੋ ਆਈ ਸੀ, ਉਹ ਦਿਖਾ ਰਹੇ ਹਾਂ। ਉਸ ਤੋਂ ਬਾਅਦ ਪੂਰੀ ਵੀਡੀਓ ਅੱਜ ਕੀ ਹੈ, ਵੀਡੀਓ ਦੀ ਵੀ ਤਸਵੀਰਾਂ ਹੈ। ਵੀਡੀਓ ਜੇਕਰ ਪੂਰੀ ਦਿਖਾ ਸਕੀਏ ਅਸੀਂ ਸਕਰੀਨ ਦੇ ਉੱਤੇ, ਤਾਂ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਜਦੋਂ ਉੱਥੇ ਪਹੁੰਚੇ ਨੇ, ਇਹ ਬਹੁਤ ਅਹਿਮ ਸੀ ਕਿ ਕੌਣ-ਕੌਣ ਪਹੁੰਚੇਗਾ rahul gandhi ਦੀ nomination ਕਰਵਾਉਣ ਦੇ ਲਈ। ਸੋਨੀਆ ਗਾਂਧੀ ਉਹਨਾਂ ਦੇ ਮਦਰ ਨੇ, ਉਹਨਾਂ ਦੀ ਮਾਤਾ ਨੇ, ਉਹ ਪਹੁੰਚੇ। ਅੱਛਾ, rahul gandhi ਇੱਕ ਵੱਡਾ ਨਾਮ ਮੈਂ ਲਗਾਤਾਰ ਕਹਿ ਰਿਹਾ, ਤਾਂ ਜਦੋਂ rahul gandhi ਪਹੁੰਚੇ ਨੋਮੀਨੇਸ਼ਨ ਦੇ ਲਈ ਤਾਂ ਮੱਲਿਕਾਰਜੁਨ ਖੜਗੇ ਦਾ ਪਹੁੰਚਣਾ ਤਕਰੀਬਨ ਤੈਅ ਸੀ। ਅੱਛਾ, ਪ੍ਰਿਯੰਕਾ ਗਾਂਧੀ ਬਹੁਤ ਐਕਟਿਵਲੀ rahul gandhi ਦੇ ਨਾਲ ਪ੍ਰਚਾਰ ਕਰ ਰਹੇ ਨੇ, rahul gandhi ਦੇ ਨਾਲ ਖੜੇ ਨੇ, ਉਹਨਾਂ ਦਾ ਵੀ ਤਕਰੀਬਨ ਤੈਅ ਸੀ। ਪਰ ਜਿਹੜੇ ਨਾਮ ਨੂੰ ਲੈ ਕੇ ਚਰਚਾਵਾਂ ਸੀ ਕਿ ਉਹ ਲੜਨਗੇ ਇਲੈਕਸ਼ਨ, ਤਾਂ ਉਹਨਾਂ ਦੇ ਵਿੱਚ ਇੱਕ ਨਾਮ ਰਾਬਰਟ ਵਾਡਰਾ ਦਾ ਸੀ ਕਿ ਕਿਤੇ ਰਾਬਰਟ ਵਾਡਰਾ ਦੀ ਨਾਰਾਜ਼ਗੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਏਗਾ। ਖੈਰ, ਜਿਹੜੇ ਪੰਜ ਲੋਕ ਪਹੁੰਚੇ ਉਹਨਾਂ ਦੇ ਵਿੱਚ ਰਾਬਰਟ ਵਾਡਰਾ ਪਹੁੰਚ ਗਏ, ਤਾਂ ਇੱਕ ਤਰੀਕੇ ਨਾਲ ਇਹ ਵੀ ਮੈਸੇਜ ਦੇਣ ਦੀ ਕੋਸ਼ਿਸ਼ ਹੈ ਕਿ ਪਰਿਵਾਰ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈ, ਬਹੁਤ ਵੱਡਾ ਸਿਆਸੀ ਪਰਿਵਾਰ ਦੇਸ਼ ਦਾ ਹੈਗਾ ਏ। ਤਾਂ ਉਹ ਫਿਲਹਾਲ ਇਸ ਨੋਮੀਨੇਸ਼ਨ ਦੇ ਸਮੇਂ ਤਾਂ ਬਿਲਕੁਲ ਇਕੱਠੇ ਨਜ਼ਰ ਆਏ ਨੇ ਰਾਬਰਟ ਵਾਡਰਾ, ਪ੍ਰਿਯੰਕਾ ਗਾਂਧੀ ਔਰ rahul gandhi ਤੇ ਸੋਨੀਆ ਗਾਂਧੀ। ਮੱਲਿਕਾਰਜੁਨ ਖੜਗੇ ਵੀ ਉੱਥੇ ਨਜ਼ਰ ਆ ਰਹੇ ਸੀ। ਮੈਂ ਤੁਹਾਨੂੰ ਤਸਵੀਰਾਂ ਦੇ ਨਾਲ ਨਾਲ ਕੁਝ ਹੋਰ ਤੱਥ ਦਿਖਾਵਾਂਗਾ। Rae Bareli ਸੀਟ ਦੇ ਥੋੜੇ ਅੰਕੜੇ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ Rae Bareli ਸੀਟ ਦੇ ਉੱਤੇ ਇਸ ਸਮੇਂ ਕੀ ਹੈ। ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਜੇਕਰ ਸਾਨੂੰ ਸਕਰੀਨ ਦਿਖਾ ਸਕੀਏ ਕਿ ਆਖਿਰ Rae Bareli ਦੀ ਸੀਟ ਇੰਨੀ ਕਿਉਂ ਅਹਿਮ ਕਹੀ ਜਾਂਦੀ ਹੈ ਗਾਂਧੀ ਪਰਿਵਾਰ ਦੇ ਲਈ, ਤਾਂ ਮੈਂ Rae Bareli ਸੀਟ ਦੇ 2019 ਦੇ ਅੰਕੜੇ ਲੈ ਕੇ ਆ ਰਿਹਾ। 2019 ਜਦੋਂ ਪਿਛਲੇ ਸਾਲ ਇਸ ਸੀਟ ਦੇ ਉੱਤੇ ਸੋਨੀਆ ਗਾਂਧੀ ਖੁਦ ਚੋਣ ਮੈਦਾਨ ਦੇ ਵਿੱਚ ਉਤਰੇ ਸੀ, ਸੋਨੀਆ ਗਾਂਧੀ ਨੂੰ 5.5 ਲੱਖ ਦੇ ਕਰੀਬ 5,34,000 ਵੋਟਾਂ ਪਈਆਂ ਨੇ। ਇਹ 2000 ਤੁਸੀਂ ਨਜ਼ਰ ਮਾਰੋ, 2019 ਦੀਆਂ ਲੋਕ ਸਭਾ, ਪਿਛਲੀਆਂ ਲੋਕ ਸਭਾ ਦੀ ਗੱਲ ਹੈ, ਤੇ ਦਿਨੇਸ਼ ਪ੍ਰਤਾਪ ਸਿੰਘ ਚੋਣ ਮੈਦਾਨ ਦੇ ਵਿੱਚ ਉਤਰੇ ਸੀ, 3,67,740 ਵੋਟਾਂ ਕਾਫੀ 3 3.5 ਲੱਖ ਵੋਟਾਂ ਲੈ ਗਏ ਸੀ। ਪਰ ਦੇਖੋ ਮਾਰਜਨ ਬਹੁਤ ਵੱਡਾ ਸੀਗਾ, ਕਰੀਬ ਕਰੀਬ 1.5 ਲੱਖ ਵੋਟਾਂ ਦਾ, 1.5 ਲੱਖ ਵੋਟਾਂ ਤੋਂ ਜ਼ਿਆਦਾ 1,67,000 ਵੋਟਾਂ ਦੇ ਨਾਲ ਜਿਹੜੀ ਜਿੱਤ ਆ ਉਹ ਹਾਸਲ ਕਰਨ ਦੇ ਵਿੱਚ ਕਾਮਯਾਬ ਸੋਨੀਆ ਗਾਂਧੀ ਰਹੇ ਸੀ। ਇਹ ਇੱਕ ਅੰਕੜਾ ਮੈਂ ਤੁਹਾਨੂੰ ਦਿਖਾਇਆ। ਮੈਂ ਕੋਸ਼ਿਸ਼ ਕਰਦਾ ਕਿ ਤੁਹਾਨੂੰ ਇਸ ਪੂਰੇ ਜਿਹੜੀ ਸੀਟ ਆ ਉਸ ਦੇ ਨਾਲ ਜੁੜਿਆ ਅਗਲਾ ਅੰਕੜਾ ਵੀ ਦਿਖਾ ਸਕਾਂ ਕਿ ਆਖਿਰ ਇਹ ਸੀਟ ਇੰਨੀ ਅਸੀਂ ਅਹਿਮ ਕਿਉਂ ਮੰਨ ਰਹੇ ਹਾਂ। ਤਾਂ Rae Bareli ਸੀਟ ਦੇ ਉੱਤੇ ਕੀ ਕੁਝ ਸਮੀਕਰਨ ਰਹੇ ਨੇ, ਤਸਵੀਰਾਂ ਨਾਲ ਨਾਲ ਤੁਸੀਂ ਦੇਖਦੇ ਰਹੋ, ਇਹ ਦਿਖਾ ਰਹੇ ਹਾਂ ਅਸੀਂ ਤੁਹਾਨੂੰ। ਹੁਣ ਇਸ ਦੇ ਉੱਤੇ ਕੀ ਰਿਐਕਸ਼ਨ ਆਉਂਦੇ ਨੇ ਉਹ ਮੈਂ ਜ਼ਿਕਰ ਕਰਾਂਗਾ। ਮੈਂ ਇਸ ਕਰਕੇ ਪੂਰੇ ਅੰਕੜੇ ਤੁਹਾਡੇ ਵਾਸਤੇ ਲੈ ਕੇ ਆਇਆ ਕਿਉਂਕਿ ਤਿੰਨ ਇਲੈਕਸ਼ਨ ਚੁੱਕੋ ਪਿਛਲੇ, 2009, 2014, 2019। 2009 ਦੇ ਵਿੱਚ ਦੇਸ਼ ਦੇ ਵਿੱਚ ਸਰਕਾਰ Congress ਦੀ ਬਣੀ, UPA 2 ਦੀ, ਜਿਸ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਸਨ। ਪਰ 2014 ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਐਂਟਰੀ ਹੁੰਦੀ ਹੈ ਤੇ ਉਸ ਸਮੇਂ Congress ਦਾ Rae Bareli ਅਮੇਠੀ ਦੇ ਵਿੱਚ ਕੀ ਹਾਲ ਸੀ ਉਹ ਤੁਹਾਨੂੰ ਦੱਸਾਂਗਾ। ਤੇ ਇਸ ਦੇ ਨਾਲ ਨਾਲ ਜਾਣਨਾ ਜ਼ਰੂਰੀ ਹੈ ਕਿ ਜਦੋਂ ਪੂਰੀ ਵੇਵ 2014 ਤੇ 2019 ਦੇ ਵਿੱਚ ਨਰਿੰਦਰ ਮੋਦੀ ਦੀ ਕਹੀ ਗਈ ਦੇਸ਼ ਦੇ ਵਿੱਚ, ਤਾਂ ਉਸ ਸਮੇਂ Rae Bareli ਦੇ ਵਿੱਚ ਮਾਹੌਲ ਕੀ ਸੀ। ਤਾਂ ਦੇਖੋ ਬਹੁਤ ਫਰਕ ਨਜ਼ਰ ਆਇਆ 2019 ਦੇ ਵਿੱਚ। ਕਿਉਂ ਕਹਿ ਰਹੇ ਹਾਂ, ਥੋੜਾ ਜਿਹਾ ਧਿਆਨ ਨਾਲ ਅੰਕੜਾ ਦੇਖਿਓ। ਜਦੋਂ 2009 ਦੇ ਵਿੱਚ ਇਸ ਸੀਟ ਤੋਂ ਚੋਣ ਮੈਦਾਨ ਦੇ ਵਿੱਚ Congress ਦੇ ਸੋਨੀਆ ਗਾਂਧੀ ਉਤਰਦੇ ਨੇ ਤਾਂ 72% ਵੋਟ ਉਹਨਾਂ ਨੂੰ ਪੈ ਜਾਂਦੀ ਹੈ। 72%, ਯਾਨੀ ਜੇ 100 ਵੋਟਾਂ ਪੋਲ ਹੋਈਆਂ ਤਾਂ ਉਹਦੇ ਵਿੱਚੋਂ 72-73 ਵੋਟਾਂ ਸੋਨੀਆ ਗਾਂਧੀ ਜਾਂ Congress ਦੇ ਖਾਤੇ ਵਿੱਚ ਚਲੀਆਂ ਗਈਆਂ ਔਰ ਬੀਜੇਪੀ ਦਾ ਜਿਹੜਾ ਕੈਂਡੀਡੇਟ ਆ ਉਹ ਦੂਜੇ ਨੰਬਰ ਦੇ ਉੱਤੇ ਰਿਹਾ, ਜ਼ਮਾਨਤ ਜ਼ਬਤ। ਤਾਂ ਇਹ 2009 ਦਾ ਅੰਕੜਾ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਿਆ। ਉਸ ਤੋਂ ਬਾਅਦ ਜੇ ਮੈਂ ਜ਼ਿਕਰ ਕਰਾਂ ਕਿ ਅਗਲੀ ਸੀਟ ਕਿਸ ਤਰੀਕੇ ਦੀ ਹੈ, ਤਾਂ 2014 ਦਾ ਜਦੋਂ ਇਲੈਕਸ਼ਨ ਆਉਂਦਾ ਹੈ ਤਾਂ ਫਿਰ ਇੱਥੇ 63.80% Congress ਨੂੰ ਵੋਟ ਪਈ। ਇਹ ਉਹ ਦੌਰ ਸੀ ਜਦੋਂ ਦੇਸ਼ ਦੇ ਵਿੱਚ ਨਰਿੰਦਰ ਮੋਦੀ ਉੱਭਰਦੇ ਹੋਏ ਨਜ਼ਰ ਆ ਰਹੇ ਸੀ ਔਰ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ ਬੀਜੇਪੀ ਨੇ ਉਹਨਾਂ ਨੂੰ ਬਣਾ ਦਿੱਤਾ ਸੀ। ਤਾਂ ਉਸ ਸਮੇਂ ਤੇ ਇੱਕ ਵਾਰੀ ਸਕਰੀਨ ਦੇ ਉੱਤੇ ਜੇਕਰ ਦਰਸ਼ਕਾਂ ਨੂੰ ਦਿਖਾ ਸਕੀਏ ਅਸੀਂ, ਮੈਂ ਆਪਣੀ ਟੀਮ ਨੂੰ ਕਹਾਂਗਾ, 63.80% ਵੋਟਾਂ ਉਹਨਾਂ ਨੂੰ ਪਈਆਂ ਸੀ ਤੇ Congress ਬੀਜੇਪੀ ਨੂੰ ਉਸ ਸਮੇਂ 21.1% ਵੋਟ ਪਈ। ਯਾਨੀ ਕਿ 2009 ਤੇ 2014 ਦੇ ਵਿੱਚ ਫਰਕ ਇਹ ਰਿਹਾ ਕਿ ਬੀਜੇਪੀ ਆਪਣੀ ਜ਼ਮਾਨਤ ਜ਼ਬਤ ਹੋਣ ਤੋਂ ਬਚਾ ਗਈ, ਜ਼ਮਾਨਤ ਬਚਾ ਗਈ 2009 ਤੇ 2014 ਦੇ ਵਿੱਚ। ਜਿੱਤ ਹਾਸਲ ਨਹੀਂ ਹੋਈ ਉੱਥੇ, ਜਿੱਤ ਹਾਸਲ Congress ਦੇ ਉਮੀਦਵਾਰ ਨਹੀਂ ਹੋਈ ਕਿਉਂਕਿ ਜ਼ਮਾਨਤ ਬਚਾਉਣ ਦੇ ਲਈ 67.66% ਵੋਟਾਂ ਚਾਹੀਦੀਆਂ ਹੁੰਦੀਆਂ ਜਿੰਨੀਆਂ ਟੋਟਲ ਪੋਲ ਹੋਈਆਂ ਹੋਣ ਉਸ ਦਾ। ਜਿਵੇਂ ਫਰਜ਼ ਕਰ ਲਓ ਕਿ 100 ਵੋਟਾਂ ਪੋਲ ਹੋਈਆਂ ਨੇ ਤਾਂ ਤੁਹਾਡੇ ਖਾਤੇ ਦੇ ਵਿੱਚ 17, ਕਰੀਬ ਕਰੀਬ 17 ਵੋਟਾਂ ਆਉਣੀਆਂ ਜ਼ਰੂਰੀ ਨੇ। ਤਾਂ ਉਸ ਸਮੇਂ ਦੀਆਂ ਇਹ ਜਿਹੜੀਆਂ ਵੋਟਾਂ ਨੇ। ਅੱਛਾ, 2019 ਦੇ ਵਿੱਚ ਇਲੈਕਸ਼ਨ ਹੋਇਆ ਤਾਂ ਉੱਥੇ ਕੀ ਹੋਇਆ? ਸੋਨੀਆ ਗਾਂਧੀ ਚੋਣ ਮੈਦਾਨ ਦੇ ਵਿੱਚ ਸੀ। ਇੱਥੇ ਹੋਰ ਇੰਟਰਸਟਿੰਗ ਇਹ ਹੈ ਕਿ Congress ਦਾ ਵੋਟ ਪਰਸੈਂਟੇਜ ਘਟਿਆ ਤੇ 55% ਹੋ ਗਿਆ। ਜਿਹੜਾ 2009 ਦੇ ਵਿੱਚ 72% ਸੀ ਉਹ 2014 ਦੇ ਵਿੱਚ 63% ਰਹਿ ਗਿਆ ਤੇ 2019 ਦੇ ਵਿੱਚ 55% ਰਹਿ ਗਿਆ। ਬੀਜੇਪੀ ਦਾ ਗ੍ਰਾਫ ਵਧਿਆ, 38.70% ਇਹ ਵੋਟ ਪਰਸੈਂਟੇਜ ਬੀਜੇਪੀ ਲੈਣ ਦੇ ਵਿੱਚ ਕਾਮਯਾਬ ਰਹੀ ਹੈ। ਤਾਂ ਇਹ ਬਹੁਤ ਵੱਡਾ ਵੋਟ ਬੈਂਕ ਤੁਸੀਂ ਕਹਿ ਸਕਦੇ ਹੋ। ਤਾਂ ਕੀ 38 ਤੋਂ ਅੱਗੇ ਜਿੱਤ ਵਾਲੇ ਪਾਸੇ ਇਸ ਵਾਰ ਜਾ ਸਕਣਗੇ? ਕੀ rahul gandhi Rae Bareli ਤੋਂ ਆਪਣੇ ਵੋਟ ਬੈਂਕ ਨੂੰ, Congress ਦਾ ਜਿਹੜਾ ਗੜ੍ਹ ਕਿਹਾ ਜਾਂਦਾ, ਉਸ ਵੋਟ ਬੈਂਕ ਨੂੰ ਆਪਣੇ ਨਾਲ ਜੋੜ ਕੇ ਰੱਖ ਸਕਣਗੇ? ਇੱਕ ਵੱਡਾ ਸਵਾਲ ਜ਼ਰੂਰ ਹੈ। ਪਰ ਇਸ ਸਭ ਦੇ ਵਿਚਾਲੇ ਸਿਆਸਤ ਖੂਬ ਹੋ ਰਹੀ ਹੈ। ਅਮਿਤ ਸ਼ਾਹ ਇਸ ਪੂਰੇ ਮਾਮਲੇ ਦੇ ਉੱਤੇ, ਦੇਸ਼ ਦੇ ਪ੍ਰਧਾਨ ਮੰਤਰੀ ਇਸ ਪੂਰੇ ਮਾਮਲੇ ਦੇ ਉੱਤੇ ਕਿ Rae Bareli ਤੋਂ ਲੜ ਰਹੇ ਨੇ rahul gandhi ਚੋਣ, ਅਮੇਠੀ ਤੋਂ ਨਹੀਂ ਲੜ ਰਹੇ, ਤਾਂ ਉਹਨਾਂ ਦੇ ਬਿਆਨ ਵੀ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਸੁਣਵਾਵਾਂਗੇ।
ये अपने वोट बैंक को खुश करने के लिए किसी भी हद तक जा सकते हैं। साथियों, मीडिया के कई साथी एक्सपर्ट के साथ अब भी ये अनुमान लगा रहे हैं कि चुनाव कौन जीतेगा। अब ना किसी ओपिनियन पोल की जरूरत है, ना किसी एग्जिट पोल की जरूरत है। मैं उन्हें कब से बता रहा हूं, देश बता रहा है कि भाई रिजल्ट क्लियर है। मैंने तो पहले ही कहा था कि इनकी बड़ी ने, मैंने पार्लियामेंट में कहा था, तब तो चुनाव को 2 महीने की 3 महीने की देर थी। मैंने कहा था इनकी सबसे बड़ी नेता चुनाव लड़ने की हिम्मत नहीं करेगी, वो डर के मारे भाग जाएगी। और वो भाग करके राजस्थान गई और राजस्थान से राज्यसभा में आई और हुआ भी यही। मैंने पहले ही बता दिया था कि शाहजादे वायनाड में हारने वाले हैं और हार के डर से जैसे ही वायनाड में मतदान समाप्त होगा वो दूसरी सीट खोजने लग जाएंगे। और अब दूसरी सीट पर भी उनके सारे चेले चपाटे कह रहे थे अमेठी आएंगे, अमेठी आएंगे, लेकिन अमेठी से भी इतना डर गए, इतने डर गए, वहां से भागकर अब Rae Bareli में खोज रहे हैं रास्ता। ये लोग घूम घूम कर सबको कहते हैं डरो मत। मैं भी आज उन्हें कहता हूं और बड़े जी भर के कहता हूं, अरे डरो मत, भागो मत। और आज मैं एक और बात कहूंगा, Congress इस बार पहले से भी कम सीटों पर सिमटने जा रही है। वो पहले से कम सीटें लड़ रहे हैं, तो अपने आप भी कम जाना थल है।
ਬਾਬਾ, ਰਾਹੁਲ ਬਾਬਾ, ਰਾਹੁਲ ਬਾਬਾ, इस सोनिया जी ने, मोदी जी ने तो एक ही बार ट्राई किया और चंद्रयान लॉन्च हो गया। ये राहुल बाबा नाम के यान को सोनिया जी 20 बार लॉन्च कर चुकी है, मगर लॉन्चिंग इनकी सफल नहीं हुई है। और आज 21वीं बार फिर से अमेठी से भागकर Rae Bareli में पर्चा डाला। अरे राहुल बाबा, मैं यहां से Rae Bareli का परिणाम बता देता हूं। भारतीय जनता पार्टी के प्रत्याशी दिनेश प्रताप सिंह के सामने आप Rae Bareli से प्रचंड बहुमत से हारने जा रहे हैं। मेरी बात लिख। भाई और बहनों, ये Congress पार्टी देश को एक नहीं रख सकती, ये Congress पार्टी देश को सुरक्षित नहीं रख सकती।
गांधी परिवार को राजनीतिक रणभूमि में त्यागा। आज गांधी परिवार का अमेठी लोकसभा क्षेत्र से ना लड़ना इस बात का संकेत है कि प्रधानमंत्री मोदी जी के दिशा निर्देश में, उनके नेतृत्व में अमेठी में जो बहुमुखी विकास हुआ है, उस विकास के चलते आज अमेठी की जनता ये पूछ रही है कि अगर 5 साल भारतीय जनता पार्टी के सांसद द्वारा अभूतपूर्व विकास संभव हुआ अमेठी में, तो 50 साल से और विशेषतः 15 साल लापता रहने के बाद इतनी पीढ़ियों की हानि गांधी परिवार ने अमेठी लोकसभा क्षेत्र में क्यों की?
ਤਾਂ ਅਮੇਠੀ ਤੇ Rae Bareli ਸੀਟ ਦੇ ਉੱਤੇ ਇਸ ਸਮੇਂ ਖੂਬ ਚਰਚਾ ਹੋ ਰਹੀ ਹੈ। Rae Bareli ਸੀਟ ਦਾ ਅਸੀਂ ਤੁਹਾਨੂੰ ਹਾਲ ਦੱਸਿਆ। ਦੇਖੋ, Rae Bareli ਸੀਟ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਰਹੀ ਹੈ। Rae Bareli ਦੀ ਸੀਟ Congress ਦੇ ਗੜ੍ਹ ਦੇ ਤੌਰ ਦੇ ਉੱਤੇ ਕਹੀ ਜਾਂਦੀ ਹੈ। Rae Bareli ਦੀ ਸੀਟ ਦੇ ਉੱਤੇ 1999 ਤੋਂ ਲਗਾਤਾਰ Congress ਜਿੱਤਦੀ ਆਈ ਹੈ ਔਰ 2004 ਤੋਂ ਲਗਾਤਾਰ ਸੋਨੀਆ ਗਾਂਧੀ ਨੇ ਵੀ ਇੱਥੇ ਜਿੱਤ ਹਾਸਲ ਕੀਤੀ ਹੈ ਔਰ ਉਹੀ ਉਮੀਦਵਾਰ ਹੁੰਦੇ ਸੀ। ਇਸ ਵਾਰ rahul gandhi ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। Rae Bareli ਸੀਟ ਦੇਖੋ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਕਿਸੇ ਸਮੇਂ Rae Bareli ਸੀਟ ਤੋਂ ਹੀ ਇੰਦਰਾ ਗਾਂਧੀ ਨੇ ਇਲੈਕਸ਼ਨ ਲੜਿਆ। ਇੰਦਰਾ ਗਾਂਧੀ ਪਹਿਲੀ ਵਾਰ ਜਦੋਂ ਚੋਣਾਂ ਦੇ ਵਿੱਚ ਉਤਰੇ ਤਾਂ Rae Bareli ਦੀ 1967 ਦੇ ਵਿੱਚ ਸੀਟ ਸੀ ਕਿ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਤਾਲ ਠੋਕੀ। ਕਿਸੇ ਸਮੇਂ ਸੀਟ ਤੋਂ ਫਿਰੋਜ਼ ਗਾਂਧੀ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਸੀ। ਤਾਂ ਬਹੁਤ ਵੱਡੀ ਸੀਟ ਹੈ ਅਮੇਠੀ ਦਾ ਵੀ ਮੈਂ ਅੱਗੇ ਜ਼ਿਕਰ ਕਰਾਂਗਾ ਕਿ ਅਮੇਠੀ ਕਿੰਨੀ ਅਹਿਮ ਸੀਟ ਹੈ। ਪਹਿਲਾਂ Rae Bareli ਤੁਸੀਂ ਸੀਟ ਦੇਖੋ, ਜੋ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀ। ਸਤੀਸ਼ ਸ਼ਰਮਾ 1999, 1998 ਦੇ ਵਿੱਚ ਆਖਰੀ ਵਾਰ ਸੀ ਜਦੋਂ ਬੀਜੇਪੀ ਦਾ ਕੋਈ ਕੈਂਡੀਡੇਟ ਇੱਥੇ ਜਿੱਤਿਆ ਹੋਵੇ। ਉਸ ਤੋਂ ਬਾਅਦ ਬੀਜੇਪੀ ਇੱਥੇ ਨਹੀਂ ਜਿੱਤ ਸਕੀ, ਯਾਨੀ ਕਰੀਬ ਕਰੀਬ 25-28 ਸਾਲ ਦਾ ਹੁਣ ਤੱਕ 25-26 ਸਾਲ ਦਾ ਇਤਿਹਾਸ ਹੋ ਚੁੱਕਿਆ ਹੈ। 99 ਚ ਸਤੀਸ਼ ਸ਼ਰਮਾ ਜਿੱਤਦੇ ਨੇ। ਸਤੀਸ਼ ਸ਼ਰਮਾ ਦੇ ਜਿੱਤਣ ਤੋਂ ਬਾਅਦ Rae Bareli ਸੀਟ ਦੇ ਉੱਤੇ 2004 ਦੀਆਂ ਚੋਣਾਂ ਦੇ ਵਿੱਚ ਸੋਨੀਆ ਗਾਂਧੀ ਦੀ ਐਂਟਰੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਗੜ੍ਹ ਬਣਾਉਣ ਦੇ ਵਿੱਚ ਸੋਨੀਆ ਗਾਂਧੀ ਕਾਮਯਾਬ ਰਹੇ।
Congress ਦੇ ਲਈ। 2004 ਸੋਨੀਆ ਗਾਂਧੀ, 2009 ਸੋਨੀਆ ਗਾਂਧੀ, 72% ਵੋਟਾਂ ਸੀ ਸੋਨੀਆ ਗਾਂਧੀ ਦੇ ਕੋਲ 2009 ਦੇ ਇਲੈਕਸ਼ਨ ਦੇ ਵਿੱਚ। 2014 ਚ ਵੋਟਾਂ ਬੇਸ਼ੱਕ ਘਟੀਆਂ ਪਰ ਜਿੱਤ ਸੋਨੀਆ ਗਾਂਧੀ, ਔਰ 2019 ਵੋਟਾਂ ਬੇਸ਼ੱਕ ਥੋੜੀਆਂ ਜਿਹੀਆਂ ਹੋਰ ਘਟ ਗਈਆਂ ਪਰ ਸੋਨੀਆ ਗਾਂਧੀ ਜਿੱਤਣ ਦੇ ਵਿੱਚ ਕਾਮਯਾਬ ਹੈ। ਇਹ ਪੰਜ ਪਿਛਲੇ ਇਲੈਕਸ਼ਨ ਮੈਂ ਤੁਹਾਨੂੰ ਦਿਖਾ ਰਿਹਾ ਜਦੋਂ Rae Bareli ਦੀ ਸੀਟ ਤੋਂ Congress ਦੇ ਉਮੀਦਵਾਰ ਨੇ ਬਹੁਤ ਕਨਵਿੰਸਿੰਗ ਜਿੱਤ ਹਾਸਲ ਕੀਤੀ ਹੋਵੇ। ਮੈਂ ਇਸ ਤੋਂ ਬਾਅਦ ਅੱਗੇ ਵਧਦਾ। ਹੁਣ ਅਸੀਂ ਅਮੇਠੀ ਦਾ ਰੁਖ ਕਰਾਂਗੇ ਕਿਉਂਕਿ ਅਮੇਠੀ ਨੂੰ ਲੈ ਕੇ ਬਹੁਤ ਚਰਚਾ ਹੋ ਰਹੀ ਹੈ ਕਿ ਅਮੇਠੀ ਦੇ ਵਿੱਚ ਬਹੁਤ ਬਵਾਲ ਹੈ। ਤਾਂ ਅਮੇਠੀ ਸਾਡੇ ਕੋਲ ਵੋਟ ਸ਼ੇਅਰ ਇੱਕ ਵਾਰੀ Rae Bareli ਸੀਟ ਦਾ ਤੁਸੀਂ ਦੇਖ ਲਓ, ਜੋ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਦੇਖੋ 2009 ਦੇ ਵਿੱਚ ਸੋਨੀਆ ਗਾਂਧੀ ਦੇ ਕੋਲ 72% ਵੋਟ ਬੈਂਕ ਸੀ Congress ਦੇ ਕੋਲ, ਬਹੁਤ ਇੱਕ ਪਾਸੜ ਜਿੱਤ ਤੁਸੀਂ ਕਹਿ ਸਕਦੇ ਹੋ ਕਿ ਸੋਨੀਆ ਗਾਂਧੀ ਨੂੰ ਹਾਸਲ ਹੋਈ। 2014 ਦੇ ਵਿੱਚ 63% ਵੋਟਾਂ, 2019 ਦੇ ਵਿੱਚ 55% ਵੋਟਾਂ। ਬੀਜੇਪੀ ਥੋੜਾ ਜਿਹਾ ਆਪਣਾ ਗ੍ਰਾਫ ਚੁੱਕਦੀ ਹੋਈ ਨਜ਼ਰ ਆਈ ਹੈ, 38% ਵੋਟਾਂ ਦੇ ਨਾਲ ਜਿੱਤ ਹਾਸਲ ਨਹੀਂ ਹੋਈ। 1998 ਤੋਂ ਬਾਅਦ 99 ਦਾ ਇਲੈਕਸ਼ਨ, 4 ਦਾ ਇਲੈਕਸ਼ਨ, 9 ਦਾ ਇਲੈਕਸ਼ਨ, 14 ਦਾ ਇਲੈਕਸ਼ਨ, 19 ਦਾ ਇਲੈਕਸ਼ਨ ਬੀਜੇਪੀ ਨਹੀਂ ਜਿੱਤੀ। ਹੁਣ ਅੱਗੇ ਵਧਦੇ ਹਾਂ ਤੇ ਅਸੀਂ ਰੁਖ ਕਰਾਂਗੇ ਅਮੇਠੀ ਸੀਟ ਦਾ ਕਿ ਅਮੇਠੀ ਦੀ ਸੀਟ ਦੇ ਉੱਤੇ ਕੀ ਕੁਝ ਸਮੀਕਰਨ ਨੇ, ਆਖਿਰ ਕਿਉਂ ਅਮੇਠੀ ਦੀ ਸੀਟ ਇੰਨੀ ਇੰਪੋਰਟੈਂਟ ਹੈ ਔਰ ਅਮੇਠੀ ਦੀ ਸੀਟ ਨੂੰ ਲੈ ਕੇ ਇੰਨਾ ਬਵਾਲ ਕਿਉਂ ਹੈ। ਤਾਂ ਅਮੇਠੀ ਦਾ ਮੈਂ ਜ਼ਿਕਰ ਕਰਦਾ। ਦੇਖੋ, ਅਮੇਠੀ ਵੀ ਇੱਕ ਤਰੀਕੇ ਨਾਲ ਬਹੁਤ ਗੜ੍ਹ ਦੇ ਤੌਰ ਦੇ ਉੱਤੇ ਦੇਖੀ ਜਾਂਦੀ ਹੈ ਜਦੋਂ ਅਸੀਂ ਜ਼ਿਕਰ Congress ਪਾਰਟੀ ਦਾ ਕਰਦੇ ਹਾਂ। ਅਮੇਠੀ ਦੀ ਸੀਟ ਤੋਂ ਸੋਨੀਆ ਗਾਂਧੀ ਵੀ ਕਿਸੇ ਟਾਈਮ ਲੜੇ 1999 ਦੇ ਵਿੱਚ ਔਰ 2004 ਚ ਫਿਰ ਉਹਨਾਂ ਨੇ ਸੀਟ ਚੇਂਜ ਕਰਕੇ Rae Bareli ਦਾ ਰੁਖ ਕਰ ਲਿਆ। 1999 ਸੋਨੀਆ ਗਾਂਧੀ ਅਮੇਠੀ, ਫਿਰ ਉਸ ਤੋਂ ਬਾਅਦ rahul gandhi ਦੀ ਐਂਟਰੀ ਹੋਈ 2004, 2009, 2014, ਤਿੰਨ ਵਾਰੀ ਲਗਾਤਾਰ ਉੱਥੋਂ ਐਮਪੀ ਚੁਣੇ ਜਾਂਦੇ ਨੇ rahul gandhi. ਤੇ 2019 ਦੇ ਇਲੈਕਸ਼ਨ ਦੇ ਵਿੱਚ rahul gandhi ਦੀ ਇਸ ਸੀਟ ਦੇ ਉੱਤੇ ਸਮ੍ਰਿਤੀ ਇਰਾਨੀ ਸੰਨ੍ਹ ਲਗਾਉਣ ਦੇ ਵਿੱਚ ਕਾਮਯਾਬ ਰਹਿ ਜਾਂਦੇ ਨੇ। ਮੈਂ ਇੱਕ ਵਾਰ ਤੁਹਾਨੂੰ ਦਿਖਾਣਾ ਕਿ ਇਸ ਪੂਰੇ ਅੰਕੜੇ ਦੇ ਵਿਚਾਲੇ ਕਿਸ ਤਰੀਕੇ ਦਾ ਵੋਟ ਸ਼ੇਅਰ ਤੁਹਾਨੂੰ ਨਜ਼ਰ